ਇਹਨਾਂ ਪੱਤਿਆਂ ਦੇ ਵਿੱਚ ਇੰਨੀ ਤਾਕਤ, ਇੰਨੀ ਐਨਰਜੀ, ਇੰਨਾ ਅਸੀਂ ਕਹਿ ਲਈਏ ਕਿ ਫਾਇਦਾ ਮਨੁੱਖਤਾ ਵਾਸਤੇ ਕੁਦਰਤ ਨੇ ਰੱਖਿਆ ਹੈ ਕਿ ਅਗਰ ਅਸੀਂ ਇਹਦਾ ਇਸਤੇਮਾਲ ਸਹੀ ਢੰਗ ਨਾਲ ਕਰਨਾ ਸ਼ੁਰੂ ਕਰ ਦਈਏ ਤਾਂ ਬਹੁਤ ਸਾਰੇ ਰੋਗ, ਬਹੁਤ ਸਾਰੇ ਅਸੀਂ ਕਹਿ ਲਈਏ ਕਿ ਬਿਮਾਰੀਆਂ ਜਿਹੜੀਆਂ ਉਹ ਦੂਰ ਹੋ ਸਕਦੀਆਂ ਨੇ।
ਇੱਕ ਚੰਗਾ vaid ਵੀ ਕਹਿ ਸਕਦੇ ਆ ਜਾਂ ਕੁਦਰਤ ਵੀ ਕਹਿ ਸਕਦੇ ਆ, ਇੱਕ ਜਿਹੜਾ ਚੰਗਾ ਲਾਂਗਰੀ ਆ ਉਹਨੂੰ ਇਹਦੀ ਕੀਮਤ ਬਹੁਤ ਪਤਾ ਹੈ।
ਅੱਛਾ, ਲਾਂਗਰੀ ਨੂੰ ਵੀ ਪਤਾ ਜੀ।
ਹਰ ਪੱਤਾ ਇਹਦੇ ਵਿੱਚ ਪਰਮਾਤਮਾ ਨੇ ਇੰਨਾ ਕੁ ਬਲ ਬਖਸ਼ਿਆ, ਜਿਹੜੇ ਇਨਸਾਨ ਨੂੰ ਅਲਸਰੇਟਿਵ ਕੋਲਾਈਟਿਸ ਵਰਗੀ ਬਿਮਾਰੀ ਹੋਵੇ, ਜਿਹਦੇ ਵਿੱਚ ਕਹਿੰਦੇ ਆ ਵੀ ਆਂਤੜੀਆਂ ਦੇ ਵਿੱਚ ਜ਼ਖਮ ਹੋ ਗਏ ਜਾਂ ਆਂਤੜੀਆਂ ਦੇ ਵਿੱਚ ਛਾਲੇ ਹੋ ਗਏ, ਜਾਂ ਕਹਿ ਦਿੰਦੇ ਆ ਵੀ ਰੋਟੀ ਖਾਂਦੇ ਸਾਰ ਪੇਟ ਦੇ ਵਿੱਚ ਦਰਦ ਉੱਠਦਾ ਆ, ਪੋਟੀ ਦੇ ਵਿੱਚ ਝੱਗ ਜਿਹੜੀ ਆ ਉਹ ਮੌਜੂਦ ਮਿਲਦੀ ਹੈ, ਸਰੀਰ ਦਾ ਵਜ਼ਨ ਬਿਲਕੁਲ ਘਟਦਾ ਜਾ ਰਿਹਾ,
ਡਾਇਰੈਕਟ ਲੈਣ ਲੱਗੇ ਕਿਹੜੀਆਂ ਕਿਹੜੀ ਬਿਮਾਰੀਆਂ ਹੈਗੀਆਂ ਨੇ ਜਿਨ੍ਹਾਂ ਦਾ ਇਹ ਨਾਮੋ ਨਿਸ਼ਾਨ ਜਿਹੜਾ ਮਿਟਾ ਦਿੰਦਾ?
ਭੁੱਖ ਨਹੀਂ ਟਾਈਮ ਸਿਰ ਲੱਗਦੀ। ਦੂਸਰੀ ਗੱਲ, ਕਿਸੇ ਵੀ ਇਨਸਾਨ ਨੂੰ ਚਮੜੀ ਦਾ ਰੋਗ ਹੋਵੇ। ਤੀਸਰੀ ਗੱਲ, ਕਿਸੇ ਵੀ ਇਨਸਾਨ ਦੀ ਪੇਟ ਪ੍ਰੋਪਰ ਨਾ ਸਾਫ਼ ਹੋਣ ਕਰਕੇ, ਇਹ ਉਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਕਾਰੀਗਰ ਮੰਨਿਆ ਗਿਆ।
ਪੇਟ ਦੇ ਅੱਸੀ ਫੀਸਦ ਤੇ ਸੋਜੇ ਵਾਸਤੇ ਜਿਹੜਾ ਇਹ ਪੱਤਾ ਹੈਗਾ ਇਹ ਸੋਜੇ ਨੂੰ ਚੂਸ ਲੇਗਾ।
ਮਹਾਰਾਜਾ ਸ਼ਾਹੀ ਸ਼ਰਬਤ ਦਾ ਜਿਨ੍ਹਾਂ ਲੋਕਾਂ ਨੇ ਸੇਵਨ ਕੀਤਾ ਤੇ ਲੋਕ ਫੈਟੀ ਲੀਵਰ ਵਰਗੀ ਪ੍ਰੋਬਲਮ ਤੋਂ ਰਿਕਵਰ ਹੋ ਗਏ।
ਓਕੇ, ਕਿੰਨੇ ਟਾਈਮ 'ਚ ਫੈਟੀ ਲੀਵਰ ਜਿਹੜਾ ਸੈੱਟ ਕਰ ਦਿੰਦਾ ਤੁਹਾਡਾ ਇਹ ਮਹਾਰਾਜਾ ਸ਼ਾਹੀ ਸ਼ਰਬਤ?
ਐਂਡ ਅਸੀਂ ਅਸੀਂ ਆਪਦੇ ਵੱਲੋਂ ਪੰਤਾਲੀ ਦਿਨ ਕਹਿੰਦੇ ਹੁੰਦੇ ਸੀ, ਪੰਤਾਲੀ ਦਿਨ ਤੁਸੀਂ ਪੀ ਕੇ ਦੇਖੋ ਤੇ ਆਯੁਰਵੈਦਿਕ ਚੀਜ਼ ਤੁਹਾਨੂੰ ਜੜੀ ਬੂਟੀ ਜਿਹੜੀ ਇਹਦੇ ਵਿੱਚ ਪਈ ਆ ਉਹਨੇ ਤੁਹਾਨੂੰ ਮੂਵਮੈਂਟ ਕਰਕੇ ਦਿਖਾ ਦੇਣੀ ਆ।
ਓਕੇ, ਅੱਛਾ, ਜਦੋਂ ਤੁਹਾਡਾ ਇਹ ਨੁਸਖਾ ਫਾਰਮੂਲਾ ਬੰਦਾ ਪੀਣਾ ਸ਼ੁਰੂ ਕਰਦਾ, ਉਹਨੂੰ ਕਿਵੇਂ ਪਤਾ ਲੱਗਦਾ ਕਿ ਮੈਂ ਠੀਕ ਹੋ ਹੁੰਦਾ ਜਾ ਰਿਹਾ, ਠੀਕ ਹੋ ਰਿਹਾ?
ਪੰਤ ਅੱਜ ਤੁਸੀਂ ਸਭ ਤੋਂ ਪਹਿਲੀ ਨਿਸ਼ਾਨੀ ਇਹੀ ਆ, ਇਹਨੂੰ ਪੀਣ ਤੋਂ ਬਾਅਦ ਆਪਦੇ ਆਪ ਦੇ ਅੰਦਰ ਇੱਕ ਵਿਸ਼ਵਾਸ ਆਊਗਾ ਵੀ ਮੈਂ ਠੀਕ ਹੋ ਚੱਲਿਆ।
ਮੈਨੂੰ ਲੱਗਿਆ ਕਿ ਇਹ ਕਹਿਣ ਲੱਗੇ ਕਿ ਇਹਨੂੰ ਪੀਣ ਤੋਂ ਬਾਅਦ ਡਕਾਰ ਆਊਗਾ।
ਨਾ, ਪਹਿਲਾਂ ਵਿਸ਼ਵਾਸ ਆਊਗਾ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਜ਼ਖਮ ਹੈਗੇ ਨੇ, ਅਗਰ ਪੇਟ ਦੇ ਵਿੱਚ ਜ਼ਖਮ, ਇਹ ਜ਼ਖਮ ਹੋ ਕਿਵੇਂ ਜਾਂਦੇ ਨੇ ਜੀ?
ਆਪਣਾ ਪੇਟ ਸਾਫ਼ ਤਾਂ ਹੋ ਗਿਆ, ਆਪਾਂ ਨੂੰ ਲੱਗਦਾ ਵੀ ਸਵੇਰੇ ਉੱਠੇ ਪੋਟੀ ਆ ਗਈ, ਪਰ ਪੋਟੀ ਕਿਹੋ ਜਿਹੀ ਆਉਂਦੀ ਆ? ਮੀਂਗਣਾ ਵਰਗੀ, ਬਿਲਕੁਲ ਜਿਵੇਂ ਚੂਹੇ ਨੇ ਪੋਟੀ ਕੀਤੀ ਹੋਵੇ ਉਵੇਂ ਪਤਲੀ ਜਿਹੀ ਪੋਟੀ ਆਊਗੀ। ਜੇ ਪੋਟੀ ਨਹੀਂ ਪ੍ਰੋਪਰ ਆਉਂਦੀ ਤਾਂ ਕਿਸੇ ਟਾਈਮ ਇਸ ਤਰ੍ਹਾਂ ਦੀ ਪੋਟੀ ਆਉਂਦੀ ਹੈ ਵੀ ਜ਼ੋਰ ਇੰਨਾ ਕੁ ਜ਼ਿਆਦਾ ਲੱਗਦਾ ਵੀ ਬੰਦੇ ਨੂੰ ਬਹੁਤ ਮੁਸ਼ਕਿਲ ਹੋ ਜਾਂਦੀ ਆ। ਉਹ ਮੈਨੂੰ ਕਹਿੰਦੇ ਵੀ ਜੀ ਮੈਂ ਸਿਰਫ ਇੱਕ ਡੋਜ਼ ਲਈ ਆ, ਪੰਜ ਸਾਲ ਤੋਂ ਮੈਂ ਕਾਹਦੀ ਦਵਾਈ ਖਾਂਦਾ ਸੀ? ਸਕਿਨ ਐਲਰਜੀ ਦੀ। ਕਹਿੰਦੇ ਮੈਂ ਇੱਕ ਡੋਜ਼ ਲਈ ਆ ਤੇ ਮੈਨੂੰ ਐਲਰਜੀ ਦੀ ਦਵਾਈ ਦੀ ਲੋੜ ਨਹੀਂ ਪਈ। ਜਦੋਂ ਵੀ ਕਿਸੇ ਤੋਂ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਖਰੀਦੋ ਤਾਂ ਸਿਰਫ ਦਿੱਤੀ ਗਈ ਜਾਣਕਾਰੀ ਤੋਂ ਹੀ ਖਰੀਦਿਓ, ਕਿਉਂਕਿ ਇੱਕ ਮੈਂ ਬਹੁਤ ਬੇਨਤੀ ਕਰੂੰਗਾ, ਬਹੁਤ ਵਾਰੀ ਕੀ ਹੁੰਦਾ ਆਪਾਂ ਚੀਜ਼ ਲੈਂਦੇ ਫਾਇਦੇ ਵਾਸਤੇ ਆ, ਪਰ ਜਿਹੜੇ ਸਮਾਜ 'ਚ ਆਪਾਂ ਰਹਿੰਦੇ ਉਹਦੇ ਵਿੱਚ ਕੁਛ ਲੋਕ ਹੁੰਦੇ, ਸ਼ਰਾਰਤੀ ਲੋਕ ਹੁੰਦੇ ਆ, ਉਹ ਉਹਦੇ ਸੇਮ ਟੂ ਸੇਮ ਚੀਜ਼ ਬਣਾ ਕੇ ਗਲਤ ਵੀ ਵੇਚ ਦਿੰਦੇ ਆ।
ਹੂੰ ਓਕੇ, ਹੂੰ ਓਕੇ।
ਤਾਂ ਹਰ ਇਹਦੇ ਬੋਟਲ ਦੇ ਪਿੱਛੇ ਅਸੀਂ ਇੱਕ ਸਕੈਨਰ ਵੀ ਲਾਇਆ ਹੋਇਆ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat tv Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਸ਼ੁਰੂਆਤ ਦੇ ਵਿੱਚ ਹੀ। ਇਹ ਪੱਤੇ ਬੜੇ ਕੰਮ ਦੇ ਨੇ, ਕਹਿੰਦੇ ਵੀ ਬੜੇ ਕੰਮ ਦੇ ਪੱਤੇ ਹੈਗੇ ਨੇ ਇਹ, ਔਰ ਇਹਨਾਂ ਪੱਤਿਆਂ ਦੇ ਵਿੱਚ ਇੰਨੀ ਤਾਕਤ, ਇੰਨੀ ਐਨਰਜੀ, ਇੰਨਾ ਅਸੀਂ ਕਹਿ ਲਈਏ ਕਿ ਫਾਇਦਾ ਮਨੁੱਖਤਾ ਵਾਸਤੇ ਕੁਦਰਤ ਨੇ ਰੱਖਿਆ ਹੈ ਕਿ ਅਗਰ ਅਸੀਂ ਇਹਦਾ ਇਸਤੇਮਾਲ ਸਹੀ ਢੰਗ ਨਾਲ ਕਰਨਾ ਸ਼ੁਰੂ ਕਰ ਦਈਏ ਤਾਂ ਬਹੁਤ ਸਾਰੇ ਰੋਗ, ਬਹੁਤ ਸਾਰੇ ਅਸੀਂ ਕਹਿ ਲਈਏ ਕਿ ਬਿਮਾਰੀਆਂ ਜਿਹੜੀਆਂ ਉਹ ਦੂਰ ਹੋ ਸਕਦੀਆਂ ਨੇ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਾ ਦਾ ਵਿਸ਼ਾ ਬਣੇ ਹੋਏ ਜਿਹੜੀ ayurveda ਦੇ ਪ੍ਰਬੰਧਕ ਯੋਧਾ ਸਿੰਘ ਸਾਡੇ ਨਾਲ ਨੇ, ਗੱਲ ਕਰਾਂਗੇ। ਪਿਛਲੀ ਵਾਰ ਉਹਨਾਂ ਨੇ ਇੱਕ ਨੁਸਖਾ ਦਿੱਤਾ ਸੀ, ਉਸ ਨੁਸਖੇ ਨੂੰ ਵੀ ਬਹੁਤ ਲੋਕਾਂ ਨੇ, ਇਲਾਇਚੀ ਵਾਲੇ ਨੁਸਖੇ ਨੂੰ ਬਹੁਤ ਲੋਕਾਂ ਨੇ ਪਸੰਦ ਕੀਤਾ। ਇਸ ਤੋਂ ਇਲਾਵਾ ਜੂਸ ਵਾਲੀ ਵੀਡੀਓ ਵੀ ਉਹਨਾਂ ਦੀ ਕਾਫੀ ਜਿਹੜੀ ਵਾਇਰਲ ਹੋਈ ਸੀ। ਤੇ ਅੱਜ ਇਹ ਕੀ ਨੁਸਖਾ, ਕੀ ਫਾਰਮੂਲਾ ਲੈ ਕੇ ਆਏ ਨੇ, ਇਹ ਗੱਲ ਕਰਦੇ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ haqeeqat tv Punjabi ਤੇ ਇੱਕ ਵਾਰ ਫਿਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੰਨੇ ਵੀ ਦਰਸ਼ਕ ਇਸ ਟਾਈਮ ਇਹ ਵੀਡੀਓ ਦੇਖ ਰਹੇ ਨੇ, ਅਕਾਲ ਪੁਰਖ ਅੱਗੇ ਹੱਥ ਜੋੜ ਕੇ ਇੱਕੋ ਹੀ ਅਰਦਾਸ ਕਰਦੇ ਹਾਂ ਵੀ ਜਿੰਨੇ vaid ਹਕੀਮ ਨੇ ਜਾਂ ਹਸਪਤਾਲ ਨੇ, ਇਹ ਪਰਮਾਤਮਾ ਕਰੇ ਕਿਰਪਾ ਤੇ ਘਟ ਜਾਣ। ਪਰ ਮੈਂ ਇੱਕ ਗੱਲ ਕਹਿੰਦਾ, ਜਿਹੜਾ ਵੀ vaid ਹਕੀਮ ਚੰਗਾ ਤੁਹਾਡੇ ਨੇੜੇ ਹੈਗਾ, ਜਿਹੜੀ ਜਿਹੜੀ ਚੀਜ਼ਾਂ ਤੋਂ ਪਰਹੇਜ਼ ਤੇ ਜਿਹੜੀ ਜਿਹੜੀ ਉਹ ਗਾਈਡੈਂਸ ਦਿੰਦੇ ਆ, ਉਹਨਾਂ ਤੇ ਤੁਸੀਂ ਅਮਲ ਕਰੋ, ਵੈਸੇ ਹੀ ਆਪਾਂ ਨੂੰ ਲੋੜ ਨਹੀਂ ਪੈਣੀ।
ਜੀ ਜੀ ਅੱਛਾ ਵੈ ਯੋਧਾ ਜੀ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਇਹ ਪੱਤਾ ਹੈ, ਇਸ ਪੱਤੇ ਦੀ ਤਾਕਤ ਜਾਂ ਤਾਂ ਕੁਦਰਤ ਜਾਣਦੀ ਹੈ ਜਾਂ ਚੰਗਾ vaid ਜਾਣਦਾ, ਉਹ ਕਿਵੇਂ?
ਇੱਕ ਚੰਗਾ vaid ਵੀ ਕਹਿ ਸਕਦੇ ਆ ਜਾਂ ਕੁਦਰਤ ਵੀ ਕਹਿ ਸਕਦੇ ਆ। ਇੱਕ ਜਿਹੜਾ ਚੰਗਾ ਲਾਂਗਰੀ ਆ, ਉਹਨੂੰ ਇਹਦੀ ਕੀਮਤ ਬਹੁਤ ਪਤਾ ਹੈ।
ਅੱਛਾ, ਲਾਂਗਰੀ ਨੂੰ ਵੀ ਪਤਾ ਹੈ।
ਹਰ ਹਰ ਇੱਕ ਚੀਜ਼ ਜਿਹਦੇ ਵਿੱਚ ਬੈ ਦੀ ਮਾਤਰਾ ਜ਼ਿਆਦਾ ਹੁੰਦੀ ਆ ਖਾਣੇ ਦੇ ਵਿੱਚ, ਆਪਣੇ ਆਮ ਘਰਾਂ ਦੇ ਵਿੱਚ ਜਿਸ ਚੀਜ਼ ਦੇ ਵਿੱਚ ਬੈ ਦੀ ਮਾਤਰਾ ਜ਼ਿਆਦਾ, ਚਾਹੇ ਉਹ ਰਾਜਮਾਂਹ, ਚਾਹੇ ਉਹ ਬਿਰਿਆਨੀ, ਚਾਹੇ ਉਹ ਚਿਕਨ ਬਿਰਿਆਨੀ, ਚਾਹੇ ਉਹ ਮਟਨ, ਚਾਹੇ ਉਹ ਚਿਕਨ, ਚਾਹੇ ਉਹ ਤੁਸੀਂ ਦਾਲ ਮੱਖਣੀ ਬਣਾ ਰਹੇ ਹੋ, ਕੋਈ ਵੀ ਚੀਜ਼ ਜਿਹਦੇ ਵਿੱਚ ਬੈ ਜ਼ਿਆਦਾ ਹੈਗੀ ਆ, ਉਸ ਦੇ ਅੰਦਰ ਇਸ ਦਾ ਇਸਤੇਮਾਲ ਕੀਤਾ ਜਾਂਦਾ।
ਹੂੰ ਹੂੰ ਤੇ ਫਿਰ ਇਹ ਪੱਤੇ ਦਾ ਜਿਹੜਾ ਇਸਤੇਮਾਲ ਹੈਗਾ, ਹੋਰ ਕਿਹੜੀਆਂ ਬਿਮਾਰੀਆਂ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਬੰਨ ਮਾਰ ਦਿੰਦਾ ਬਿਮਾਰੀਆਂ ਨੂੰ ਇਹ ਪੱਤਾ?
ਸਭ ਤੋਂ ਪਹਿਲੀ ਚੀਜ਼, ਕਿਸੇ ਇਨਸਾਨ ਨੂੰ ਜਦੋਂ ਵੀ ਬੈ ਹੋ ਜੇ, ਬੈ ਇੱਕ ਸਮਝ ਲਓ ਵੀ ਸਰੀਰ ਦੇ ਅੰਦਰ ਗੈਸ ਬਣਨੀ, ਜਿਹੜਾ ਤੁਸੀਂ ਖਾਧਾ ਉਹਦੀ ਜਿਹੜੀ ਹੈਵੀਨੈਸ ਆ ਉਹਨੂੰ ਪਚ ਨਾ ਹੋਣਾ, ਉਹਨੇ ਨਾ ਪ੍ਰੋਪਰਲੀ ਪਚਣਾ, ਆਪਣੀ ਜਟਾਗਨੀ ਦਾ ਹੋਰ ਵੀ ਜ਼ਿਆਦਾ ਜ਼ੋਰ ਲੱਗਣਾ ਉਹਨੂੰ ਪਚਾਉਣ ਵਾਸਤੇ।
ਹੂੰ ਬੈ ਕੀ ਹੁੰਦੀ? ਹੂੰ
ਦੂਸਰੀ ਗੱਲ, ਜਦੋਂ ਉਹ ਚੀਜ਼ ਨੂੰ ਪਚਾਉਣਾ ਤਾਂ ਉਹਨੇ ਗੈਸ ਰਿਲੀਜ਼ ਕਰਨੀ ਆ। ਜੇਕਰ ਉਹ ਗੈਸ ਨੂੰ ਆਪਾਂ ਪ੍ਰੋਪਰਲੀ ਨਾ ਅੱਗੇ ਦੀ ਅੱਗੇ ਯੂਟੀਲਾਈਜ਼ ਕਰ ਸਕੀਏ, ਇੱਕ ਤੁਸੀਂ ਦੇਖਿਆ ਹੋਊਗਾ ਜਦੋਂ ਰਾਜਮਾ, ਮਟਨ, ਚਿਕਨ ਇਸ ਤਰ੍ਹਾਂ ਦੀਆਂ ਚੀਜ਼ਾਂ ਬਣਦੀਆਂ ਨੇ ਤਾਂ ਉਹਦੇ ਵਿੱਚ ਧਨੀਆ ਪਾਊਡਰ ਜ਼ਰੂਰ ਪਾਇਆ ਜਾਂਦਾ। ਧਨੀਆ ਪਾਊਡਰ ਕੀ ਕਰਦਾ? ਤੁਹਾਡੀ ਜਿਹੜੀ ਗੈਸ ਤੁਹਾਨੂੰ ਬਣਦੀ ਆ, ਜਿਹੜੇ ਪੱਦ ਤੁਹਾਨੂੰ ਆਉਂਦੇ ਨੇ, ਉਹ ਪੱਦ ਦੇ ਅੰਦਰ ਜਿਹੜੀ ਬਦਬੂ ਹੁੰਦੀ ਆ ਉਹਨੂੰ ਖਤਮ ਕਰ ਦਿੰਦਾ। ਪੱਦ ਤਾਂ ਆਉਣਗੇ ਕਿਉਂਕਿ ਬਹਿ ਵਾਲੀ ਚੀਜ਼ ਖਾਧੀ ਆ। ਜੇ ਪੱਦ ਨਹੀਂ ਆ ਰਹੇ ਤਾਂ ਵੀ ਟੈਨਸ਼ਨ ਵਾਲੀ ਗੱਲ ਹੈ, ਕਿਉਂਕਿ ਫਿਰ ਤੁਹਾਨੂੰ ਮਾਈਗ੍ਰੇਨ, ਸਿਰ ਦਰਦ, ਇਸ ਤਰਫ ਨੂੰ ਚੀਜ਼ ਚੱਲ ਜੂਗੀ। ਜਿਹੜਾ ਪੱਤਾ, ਇਹਦੇ ਵਿੱਚ ਪਰਮਾਤਮਾ ਨੇ ਇੰਨਾ ਕੁ ਬਲ ਬਖਸ਼ਿਆ, ਜਿਹੜੇ ਇਨਸਾਨ ਨੂੰ ਅਲਸਰੇਟਿਵ ਕੋਲਾਈਟਿਸ ਵਰਗੀ ਬਿਮਾਰੀ ਹੋਵੇ, ਜਿਹਦੇ ਵਿੱਚ ਕਹਿੰਦੇ ਆ ਵੀ ਆਂਤੜੀਆਂ ਦੇ ਵਿੱਚ ਜ਼ਖਮ ਹੋ ਗਏ ਜਾਂ ਆਂਤੜੀਆਂ ਦੇ ਵਿੱਚ ਛਾਲੇ ਹੋ ਗਏ, ਜਾਂ ਕਹਿ ਦਿੰਦੇ ਆ ਵੀ ਰੋਟੀ ਖਾਂਦੇ ਸਾਰ ਪੇਟ ਦੇ ਵਿੱਚ ਦਰਦ ਉੱਠਦਾ ਆ, ਪੋਟੀ ਦੇ ਵਿੱਚ ਝੱਗ ਜਿਹੜੀ ਆ ਉਹ ਮੌਜੂਦ ਮਿਲਦੀ ਹੈ, ਸਰੀਰ ਦਾ ਵਜ਼ਨ ਬਿਲਕੁਲ ਘਟਦਾ ਜਾ ਰਿਹਾ ਵਾ, ਭੁੱਖ ਨਹੀਂ ਟਾਈਮ ਸਿਰ ਲੱਗਦੀ। ਦੂਸਰੀ ਗੱਲ, ਕਿਸੇ ਵੀ ਇਨਸਾਨ ਨੂੰ ਚਮੜੀ ਦਾ ਰੋਗ ਹੋਵੇ। ਤੀਸਰੀ ਗੱਲ, ਕਿਸੇ ਵੀ ਇਨਸਾਨ ਦੀ ਪੇਟ ਪ੍ਰੋਪਰ ਨਾ ਸਾਫ਼ ਹੋਣ ਕਰਕੇ ਲੇਡੀਜ਼ ਦੇ ਵਿੱਚ ਅਕਸਰ ਇੱਕ ਪ੍ਰੋਬਲਮ ਹੁੰਦੀ ਆ, ਪੀਰੀਅਡਸ ਦੇ ਦੌਰਾਨ ਉਹਨਾਂ ਦੇ ਗਿੱਟੇ ਗੋਡੇ ਸੁੱਜਣੇ ਸ਼ੁਰੂ ਹੋ ਜਾਂਦੇ ਆ, ਉਹਨਾਂ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ ਵਾ। ਹੱਥ ਲਾਉਂਗੇ ਤਾਂ ਉੱਥੇ ਪਿਲ ਪਿਲਾਪਨ ਆ ਜਾਂਦਾ, ਜਦੋਂ ਹੱਥ ਲਾ ਕੇ ਚੱਕੂਗੇ ਤਾਂ ਉੱਥੇ ਥੱਲੇ ਸਫੇਦ ਰੰਗ ਦਾ ਮਾਰਕ ਰਹਿ ਜਾਂਦਾ ਵਾ, ਦਸ ਵੀਹ ਸੈਕਿੰਡ ਬਾਅਦ ਜਾ ਕੇ ਉਹ ਮਾਰਕ ਸਾਫ਼ ਹੁੰਦਾ ਵਾ। ਇਹ ਉਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਕਾਰੀਗਰ ਮੰਨਿਆ ਗਿਆ। ਸਿਰਫ ਔਰ ਸਿਰਫ ਮੈਂ ਕਹਿੰਦਾ ਤੁਸੀਂ ਦਸ ਦਿਨ ਔਰ ਕਿਸੇ ਵੀ ਮੌਸਮ ਦੇ ਵਿੱਚ ਖਾ ਸਕਦੇ ਹੋ, ਕੋਈ ਇਸ ਤਰ੍ਹਾਂ ਦਾ ਇਹਦੀ ਮੌਸਮ ਦੀ ਬੰਨ ਨਹੀਂ ਹੈਗੀ ਵੀ ਤੁਸੀਂ ਇਹੀ ਮੌਸਮ ਦੇ ਵਿੱਚ ਖਾਣਾ। ਜਿਹੜੇ ਜਿਹੜੇ ਮੌਸਮ 'ਚ ਤੁਸੀਂ ਰਾਜਮਾ ਬਣਾ ਸਕਦੇ ਹੋ, ਜਿਹੜੇ ਜਿਹੜੇ ਮੌਸਮ 'ਚ ਤੁਸੀਂ ਮਟਨ ਬਣਾ ਸਕਦੇ ਹੋ, ਜਿਹੜੇ ਜਿਹੜੇ ਮੌਸਮ 'ਚ ਤੁਸੀਂ ਮੀਟ ਬਣਾ ਸਕਦੇ ਹੋ, ਉਹਨਾਂ ਉਹਨਾਂ ਮੌਸਮ 'ਚ ਇਹਦਾ ਸੇਵਨ ਲੈ ਸਕਦੇ ਹੋ।
ਅੱਛਾ, ਚਲੋ ਦਾਲ ਸਬਜ਼ੀਆਂ ਦੇ ਵਿੱਚ ਤਾਂ ਇਹਦਾ ਇਸਤੇਮਾਲ ਕੀਤਾ ਹੀ ਜਾਂਦਾ, ਤੇ ਫਿਰ ਇਹਨੂੰ ਡਾਇਰੈਕਟ ਕਿਵੇਂ ਲਿਆ ਜਾ ਸਕਦਾ ਹੈ? ਔਰ ਡਾਇਰੈਕਟ ਲੈਣ ਲੱਗੇ ਕਿਹੜੀਆਂ ਕਿਹੜੀ ਬਿਮਾਰੀਆਂ ਹੈਗੀਆਂ ਨੇ ਜਿਨ੍ਹਾਂ ਦਾ ਇਹ ਨਾਮੋ ਨਿਸ਼ਾਨ ਜਿਹੜਾ ਮਿਟਾ ਦਿੰਦਾ?
ਫਰੂਕੀ ਜੀ, ਜ਼ਿਆਦਾ ਬਿਮਾਰੀਆਂ ਆਪਾਂ ਨਹੀਂ ਦੱਸਾਂਗੇ। ਮੈਂ ਬੜੀ ਸਪਸ਼ਟ ਇੱਕ ਗੱਲ ਕਹਿਣਾ ਚਾਹੁੰਦਾ, ਅੱਸੀ ਪਰਸੈਂਟ ਬਿਮਾਰੀਆਂ ਤੁਹਾਡੇ ਪੇਟ ਤੋਂ ਨੇ।
ਅੱਛਾ।
ਅਗਰ ਤੁਹਾਡੇ ਪੇਟ ਦੇ ਅੰਦਰ ਗੈਸ ਹੈਗੀ ਆ ਔਰ ਉਹ ਸਾਫ਼ ਨਹੀਂ ਹੋ ਰਹੀ ਤਾਂ ਤੁਹਾਡੇ ਸਿਰ ਦਰਦ ਦੀ ਪ੍ਰੋਬਲਮ ਤੁਹਾਨੂੰ ਸ਼ੁਰੂ ਹੋਣੀ ਹੈ।
ਹੂੰ। ਠੀਕ ਹੈ।
ਅਗਰ ਤੁਹਾਡੇ ਪੇਟ ਦੇ ਅੰਦਰ ਦੋ ਦਿਨ ਪੁਰਾਣਾ ਮਲ ਪਿਆ ਵਾ ਤਾਂ ਉਹਨੇ ਅਲਸਰੇਟਿਵ ਕੋਲਾਈਟਿਸ ਨੂੰ ਦਾਤ ਤੇ ਬੁਲਾ ਲਿਆ ਵਾ।
ਹਾਂਜੀ। ਠੀਕ ਹੈ।
ਅਗਰ ਤੁਹਾਡੇ ਸਰੀਰ ਦੇ ਅੰਦਰ ਭੁੱਖ ਲੱਗਦੀ ਨਹੀਂ ਔਰ ਯਕਦਮ ਜਦੋਂ ਭੁੱਖ ਲੱਗਦੀ ਹੈ ਤਾਂ ਬਿਲਕੁਲ ਐਂ ਭੁੱਖ ਲੱਗਦੀ ਜਿਵੇਂ ਤੁਹਾਨੂੰ ਗਲਪ ਕਰਕੇ ਖਾਣ ਦਾ ਜੀ ਕਰਦਾ, ਤਾਂ ਉਸ ਵਕਤ ਤੁਹਾਨੂੰ ਇਹ ਚੀਜ਼ਾਂ ਦੇ ਵਿੱਚ ਸਮਝ ਲੈਣਾ ਚਾਹੀਦਾ ਵੀ ਆਪਣਾ ਪੇਟ ਕੁਛ ਸਾਨੂੰ ਸੁਨੇਹਾ ਦੇ ਰਿਹਾ ਵਾ ਵੀ ਉਹਦੇ 'ਚ ਕੋਈ ਗੜਬੜ ਆ।
ਹੂੰ। ਠੀਕ ਹੈ। ਅੱਛਾ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਜ਼ਖਮ ਹੈਗੇ ਨੇ, ਅਗਰ ਪੇਟ ਦੇ ਵਿੱਚ ਜ਼ਖਮ, ਇਹ ਜ਼ਖਮ ਹੋ ਕਿਵੇਂ ਜਾਂਦੇ ਨੇ ਜੀ?
ਅ ਜੇ ਆਪਾਂ ਇੱਕ ਛੋਟਾ ਜਿਹਾ ਉਦਾਹਰਨ ਦੇਵਾਂਗੇ, ਇੱਕ ਆਪਾਂ ਲੋਹੇ ਦੀ ਪਲੇਟ ਲੈ ਲਈਏ, ਉਹਦੇ ਉੱਤੇ ਆਪਾਂ ਕਿਸੇ ਕੁੱਤੇ ਦੀ, ਕਿਸੇ ਜਾਨਵਰ ਦੀ, ਕਿਸੇ ਵੀ ਜੀਵ ਪੰਛੂ ਪੰਛੀ ਦੀ ਜਿਹੜੀ ਉਹਦੀ ਪੋਟੀ ਆ ਉਹਨੂੰ ਆਪਾਂ ਉਹਦੇ ਉੱਤੇ ਰੱਖ ਦਿੰਦੇ ਹਾਂ।
ਹੂੰ।
ਤੁਸੀਂ ਉਹਨੂੰ ਉੱਥੇ ਪਿਆ ਰਹਿਣ ਦਿਓ ਇੱਕ ਮਹੀਨੇ ਤੱਕ।
ਹੂੰ
ਇੱਕ ਮਹੀਨੇ ਬਾਅਦ ਜਦੋਂ ਪੋਟੀ ਹਟਾਉਂਗੇ ਤਾਂ ਲੋਹੇ ਦੇ ਉੱਤੇ ਜਿਹੜਾ ਵੀ ਪੇਂਟ ਹੋਇਆ ਹੋਊਗਾ, ਉਹ ਪੇਂਟ ਵੀ ਨਾਲ ਉਖੜਨਾ ਸ਼ੁਰੂ ਹੋ ਜਾਊਗਾ।
ਹੂੰ ਓਕੇ।
ਕਿਉਂਕਿ ਜਿਹੜਾ ਆਪਣਾ ਮਲ ਆ, ਮਲ ਦੇ ਅੰਦਰ ਜੀ ਹੁੰਦੇ ਆ, ਛੋਟੇ ਛੋਟੇ ਬਹੁਤ ਮਾਈਕਰੋ ਇਨਸੈਕਟਸ ਹੁੰਦੇ ਆ।
ਹੂੰ ਹੂੰ
ਤੁਸੀਂ ਕਿਸੇ ਮਲ ਨੂੰ, ਕਿਸੇ ਗੋਬਰ ਨੂੰ ਪਿਆ ਇੱਕ ਜਗ੍ਹਾ ਛੱਡ ਦਿਓ, ਉਸ ਤੋਂ ਬਾਅਦ ਦੋ ਦਿਨ ਬਾਅਦ ਉਹਦੇ ਉੱਤੇ ਝਾੜੂ ਮਾਰ ਕੇ ਦੇਖੋ, ਉਹਦੇ ਵਿੱਚੋਂ ਜੀ ਨਿਕਲਣਗੇ ਬਾਹਰ ਨੂੰ।
ਹੂੰ
ਸੋ ਉਹ ਜਿਹੜਾ ਜੀ ਅੰਦਰ ਨੇ ਉਹਦੇ ਵਿੱਚ, ਉਹ ਆਪਦਾ ਵੀ ਮਲ ਉਹਦੇ ਵਿੱਚ ਹੀ ਕਰ ਰਹੇ ਨੇ, ਉਹਦੇ ਵਿੱਚ ਹੀ ਉਹ ਚੀਜ਼ਾਂ ਖਾ ਰਹੇ ਨੇ। ਜਦੋਂ ਉਹ ਸਾਰਾ ਕੈਮੀਕਲ ਜਿਹੜਾ ਉਹਦੇ ਅੰਦਰ ਗੰਦੀਆਂ ਗੈਸਾਂ ਨੇ, ਚਾਹੇ ਉਹਦੇ ਅੰਦਰ ਗੰਦਗੀ ਹੈ, ਜੋ ਆਪਣਾ ਕੱਢਿਆ ਹੋਇਆ ਸਰੀਰ ਦਾ ਫਲੂਇਡ ਆ ਗੰਦਾ, ਉਹ ਸਾਰਾ ਕੁਝ ਉਹਦੇ ਵਿੱਚ ਪ੍ਰੈਜ਼ੈਂਟ ਆ।
ਹੂੰ ਹੂੰ ਓਕੇ।
ਜਦੋਂ ਉਹ ਬਾਹਰ ਆ ਕੇ ਮੋਇਸਚਰ ਦੇ ਨਾਲ ਰਿਐਕਟ ਕਰਦਾ ਤਾਂ ਥੱਲੇ ਜਿਹੜੀ ਲੋਹੇ ਦੀ ਪਲੇਟ ਦੇ ਉੱਤੇ ਜਿਹੜਾ ਆਪਾਂ ਪੇਂਟ ਕੀਤਾ ਹੋਇਆ, ਉਹ ਪੇਂਟ ਵੀ ਉਖੜਨਾ ਸ਼ੁਰੂ ਹੋ ਜਾਂਦਾ, ਪੇਂਟ ਵੀ ਖਾ ਜਾਂਦਾ, ਐਂਡ ਇੱਥੇ ਤੱਕ ਕਿ ਉਹਨੂੰ ਜਰ ਵੀ ਲੱਗਣੀ ਸ਼ੁਰੂ ਹੋ ਜਾਂਦੀ ਆ ਜਿਹੜਾ ਲੋਹਾ ਹੁੰਦਾ।
ਖਾ ਜਾਂਦਾ, ਪੇਂਟ ਵੀ ਖਾ ਜਾਂਦਾ। ਓਕੇ।
ਸੋ ਉਸੇ ਤਰ੍ਹਾਂ ਜਦੋਂ ਆਪਣਾ ਪੇਟ ਸਾਫ਼ ਤਾਂ ਹੋ ਗਿਆ, ਆਪਾਂ ਨੂੰ ਲੱਗਦਾ ਵੀ ਸਵੇਰੇ ਉੱਠੇ ਪੋਟੀ ਆ ਗਈ, ਪਰ ਪੋਟੀ ਕਿਹੋ ਜਿਹੀ ਆਉਂਦੀ ਆ?
ਹੂੰ
ਮੀਂਗਣਾ ਵਰਗੀ, ਬਿਲਕੁਲ ਜਿਵੇਂ ਚੂਹੇ ਨੇ ਪੋਟੀ ਕੀਤੀ ਹੋਵੇ ਉਵੇਂ ਪਤਲੀ ਜਿਹੀ ਪੋਟੀ ਆਊਗੀ।
ਹੂੰ ਹੂੰ
ਜੇ ਪੋਟੀ ਨਹੀਂ ਪ੍ਰੋਪਰ ਆਉਂਦੀ ਤਾਂ ਕਿਸੇ ਟਾਈਮ ਇਸ ਤਰ੍ਹਾਂ ਦੀ ਪੋਟੀ ਆਉਂਦੀ ਹੈ ਵੀ ਜ਼ੋਰ ਇੰਨਾ ਕੁ ਜ਼ਿਆਦਾ ਲੱਗਦਾ ਵੀ ਬੰਦੇ ਨੂੰ ਬਹੁਤ ਮੁਸ਼ਕਿਲ ਹੋ ਜਾਂਦੀ ਆ,
ਹੂੰ ਮਲ ਦੁਆਰ ਵੀ ਬਾਹਰ ਆਉਣ ਵਾਲਾ ਹੋ ਜਾਂਦਾ।
ਬਹੁਤ ਮੁਸ਼ਕਿਲ ਹੋ ਜਾਂਦਾ। ਦੂਸਰੀ ਗੱਲ, ਅਗਰ ਜੇਕਰ ਇਨਸਾਨ ਨੂੰ ਪੋਟੀ ਨਹੀਂ ਆਈ ਦੋ ਦਿਨ ਤੱਕ ਲਗਾਤਾਰ, ਤਾਂ ਦੇਖੋ ਜਿਹੜੀ ਥਾਂ ਦੇ ਉੱਤੇ ਉਹ ਮਲ ਪਿਆ ਵਾ, ਉਹ ਮਲ ਨੇ ਜਿੱਥੇ ਪਿਆ ਰਿਹਾ ਉਹਨੇ ਵੀ ਥੱਲਿਓਂ ਆਪਦੀ ਜਿਹੜੀ ਮੈਮਰੇਨ ਆ, ਜਿਹੜਾ ਮਿਊਕਸ ਆ, ਜਾਂ ਜਿਹੜੀ ਆਪਣੇ ਆਂਤੜੀਆਂ ਨੇ, ਆਪਣੇ ਸਿਆਣੇ ਕਹਿੰਦੇ ਨੇ ਜੀ ਆਪਣੇ ਲੀਵਰ ਦੇ ਵਿੱਚ ਜਿਹੜੇ ਕੈਮੀਕਲ ਪ੍ਰੋਡਿਊਸ ਹੁੰਦੇ ਨੇ, ਜਿਹੜੇ ਐਸਿਡ ਪ੍ਰੋਡਿਊਸ ਹੁੰਦੇ ਨੇ, ਬੜੀ ਗੌਰ ਨਾਲ ਸੁਣਨ ਵਾਲੀ ਗੱਲ ਆ, ਤੁਸੀਂ ਇਹ ਗੱਲ ਜ਼ਰੂਰ ਗੌਰ ਨਾਲ ਸੁਣਿਓ ਔਰ ਸਮਝਣ ਦੀ ਕੋਸ਼ਿਸ਼ ਕਰਿਓ।
ਓਕੇ। ਹੂੰ
ਉਹ ਕਹਿੰਦੇ ਨੇ ਵੀ ਇਹ ਕੈਮੀਕਲ ਦੇ ਅੰਦਰ ਇੰਨੀ ਤਾਕਤ ਆ ਵੀ ਤੁਸੀਂ ਇਹ ਕੈਮੀਕਲ ਨੂੰ ਇੱਕ ਗਲਾਸ 'ਚ ਪਾ ਲਓ, ਇਹ ਇਸ ਗਲਾਸ ਦੇ ਅੰਦਰ ਜੇਕਰ ਆਪਾਂ ਕੈਮੀਕਲ ਕੱਢ ਲਈਏ ਤੇ ਉਹਦੇ ਵਿੱਚ ਇੱਕ ਲੋਹੇ ਦੀ ਛੋਟੀ ਜਿਹੀ ਟੁਕੜੀ ਪਾ ਦਈਏ ਤੇ ਉਹ ਕੈਮੀਕਲ ਦੀ ਤਾਕਤ ਉਹ ਲੋਹਾ ਗਲਾ ਦੂ।
ਹੂੰ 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 ਕਿਆ
ਇੰਨਾ ਪਾਵਰਫੁਲ ਕੈਮੀਕਲ, ਇੰਨਾ ਪਾਵਰਫੁਲ ਐਸਿਡ, ਇੰਨਾ ਪਾਵਰਫੁਲ ਤੇਜ਼ਾਬ ਸਾਡੇ ਅੰਦਰ ਭੱਜਿਆ ਫਿਰਦਾ, ਪਰ ਉਹ ਤੇਜ਼ਾਬ ਸਾਨੂੰ ਅੰਦਰੋਂ ਕਿਉਂ ਨਹੀਂ ਖਾ ਰਿਹਾ ਫਿਰ?
ਹੂੰ
ਤਾਂ ਕਰਕੇ ਕੁਦਰਤ ਨੇ, ਅਕਾਲ ਪੁਰਖ ਨੇ, ਉਸ ਜਿਹੜੇ ਪਰਮਪਿਤਾ ਪ੍ਰਮਾਤਮਾ ਨੇ ਆਪਣੀ ਬਣਤੀ ਇਸ ਤਰ੍ਹਾਂ ਦੀ ਬਣਾਈ ਹੈ ਵੀ ਉਹ ਆਂਤੜੀਆਂ ਦੇ ਬਾਹਰ ਇੱਕ ਬਹੁਤ ਪਤਲੀ ਜੀ, ਜਿਵੇਂ ਆਪਣਾ ਥੁੱਕ ਆ, ਇਸ ਤਰ੍ਹਾਂ ਦਾ ਮਿਊਕਸ ਲੱਗਿਆ ਹੋਇਆ, ਲੇਅਰ ਬਣੀ ਹੋਈ ਆ।
ਹੂੰ ਓਕੇ, ਲੇਅਰ ਬਣੀ ਹੋਈ।
ਪਰ ਜਦੋਂ ਉੱਥੇ ਮਲ ਪਿਆ ਰਹਿੰਦਾ, ਉਹ ਮਲ ਜਦੋਂ ਨਿਕਲਦਾ, ਤੁਸੀਂ ਦੇਖਿਆ ਹੋਊਗਾ ਬਹੁਤ ਸਾਰੇ ਲੋਕਾਂ ਨੂੰ ਪੋਟੀ ਆਉਂਦੀ ਹੈ, ਪੋਟੀ ਦੇ ਵਿੱਚ ਝੱਗ ਆ ਜਾਂਦੀ ਹੈ।
ਓਕੇ। ਹਾਂ ਹਾਂ ਹਾਂ।
ਪੋਟੀ ਆਉਂਦੀ ਆ, ਪੋਟੀ ਬਿਲਕੁਲ ਕਾਲੇ ਰੰਗ ਦੀ ਆਉਂਦੀ ਹੈ, ਬਾਕੀ ਸਾਰੀ ਪੋਟੀ ਨਾਰਮਲ ਆ, ਉਹਦੇ ਵਿੱਚ ਇੱਕ ਦੋ ਪੀਸ ਇਹੋ ਜਿਹੇ ਹੁੰਦੇ ਜਿਹੜੇ ਬਿਲਕੁਲ ਜੈਟ ਬਲੈਕ ਨੇ।
ਹੂੰ
ਇਹਦਾ ਮਤਲਬ ਉਹ ਮਲ ਉੱਥੇ ਕਾਫੀ ਟਾਈਮ ਦਾ ਪਿਆ ਹੋਇਆ ਸੀ। ਔਰ ਉਸ ਵਕਤ ਸਾਨੂੰ ਗੌਰ ਦੇਣ ਦੀ ਲੋੜ ਆ ਵੀ ਜਿਹੜੇ ਬੰਦੇ ਨੂੰ ਦੋ ਦਿਨ ਤੋਂ ਮਲ ਪਾਸ ਨਹੀਂ ਨਾ ਹੋਇਆ, ਪੋਟੀ ਨਹੀਂ ਆਈ, ਉਹ ਬੰਦੇ ਵਾਸਤੇ ਇਸ ਤੋਂ ਵੱਡੀ ਪ੍ਰੋਬਲਮ ਕੋਈ ਨਹੀਂ ਹੈਗੀ।
ਓਕੇ। ਹੂੰ
ਉਹ ਗੱਡੀ ਚਲਾਉਂਦਾ ਚਲਾਉਂਦਾ ਵੀ ਉਹਦੇ ਦਿਮਾਗ 'ਚ ਇਹੀ ਵਿਚਾਰ ਆ ਰਿਹਾ, ਯਾਰ ਦੋ ਦਿਨ ਹੋ ਗਏ ਪੋਟੀ ਨਹੀਂ ਆਈ, ਯਾਰ ਤਿੰਨ ਦਿਨ ਹੋ ਗਏ ਪੋਟੀ ਨਹੀਂ ਆਈ, ਕੋਈ ਗੜਬੜ।
ਹੂੰ ਇਸੇ ਇਸੇ ਕਰਕੇ ਤਾਂ ਕਹਿੰਦੇ ਨੇ ਪੇਟ ਦਾ ਜਿਹੜਾ ਕਨੈਕਸ਼ਨ ਹੈ ਸਿੱਧਾ ਦਿਮਾਗ ਨਾਲ ਹੈ। ਉਹ ਕਹਿੰਦਾ ਮੇਰਾ ਖਰਾਬ ਪੇਟ ਹੈ, ਕਹੀ ਜਾਂਦੇ ਯਾਰ ਮੇਰਾ ਦਿਮਾਗ ਖਰਾਬ ਹੋਇਆ ਪਿਆ।
ਬਿਲਕੁਲ ਹੰਡਰਡ ਪਰਸੈਂਟ ਮਾਈਗ੍ਰੇਨ ਦੇ ਪੇਸ਼ੈਂਟ ਹੀ ਇਸ ਕਰਕੇ ਵਧ ਰਹੇ ਨੇ ਜੀ।
ਹੂੰ
ਬੇ ਟਾਈਮ ਰੋਟੀ ਖਾਣੀ।
ਹੂੰ
ਲਾਈਫ ਹਰ ਮੈਂ ਲੋਕ ਕਹਿੰਦੇ ਜੀ ਸਾਡੀ ਲਾਈਫ ਦੇ ਵਿੱਚ ਡਿਪਰੈਸ਼ਨ ਆ। ਮੈਂ ਇੱਕ ਗੱਲ ਕਹਿਣਾ ਹੁੰਦਾ, ਕਿਹੜੇ ਘਰ ਦਾ ਗੇਟ ਖੋਲੋ, ਜਿਹੜੇ ਘਰ ਦਾ ਤੁਸੀਂ ਕਹਿੰਦੇ ਵੀ ਇਹ ਘਰ ਦਾ ਬੂਹਾ ਖੜਕਾਓ ਜੀ, ਤੇ ਆਪਾਂ ਚੱਲਦੇ ਆ ਸਾਰਿਆਂ ਨੇ ਇਕੱਠੇ, ਆਪਾਂ ਬੂਹਾ ਖੜਕਾਉਂਦੇ ਆ।
ਹੂੰ
ਤੁਸੀਂ ਕਹਿੰਦੇ ਵੀ ਗੁਰਦੁਆਰੇ ਦੇ ਵਿੱਚ ਸੁੱਖ ਆ, ਮੰਦਰਾਂ ਦੇ ਵਿੱਚ ਸੁੱਖ ਆ, ਤੁਸੀਂ ਚੱਲੋ ਮੇਰੇ ਨਾਲ ਗੁਰਦੁਆਰੇ ਮੰਦਰ ਵੀ ਚੱਲੋ।
ਹੂੰ
ਉੱਥੇ ਜਿਹੜੇ ਬੰਦੇ ਬੈਠੇ ਨੇ ਉਹ ਬੈਠੇ ਹੀ ਉੱਥੇ ਇਸ ਕਰਕੇ ਨੇ ਕਿਉਂਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਨੇ ਕੋਈ। ਜਿਹੜੀ ਬੰਦੇ ਕਹਿੰਦੇ ਵੀ ਸਾਡੀ ਜ਼ਿੰਦਗੀ 'ਚ ਸੁੱਖ ਹੈ, ਇਸ ਦਾ ਧੰਨਵਾਦ ਕਰਨਾ ਆ, ਇਹਦਾ ਮਤਲਬ ਪਹਿਲਾਂ ਕੋਈ ਦੁੱਖ ਸੀ ਜਿਹੜਾ ਟੁੱਟ ਗਿਆ ਤਾਂ ਸੁੱਖ ਆਇਆ।
ਹੂੰ ਸਹੀ ਗੱਲ, ਸਹੀ ਗੱਲ।
ਜੇ ਦੁੱਖ ਨਹੀਂ ਹੋਊਗਾ ਤਾਂ ਸੁੱਖ ਕਿੱਥੋਂ ਆਊਗਾ?
ਜੀ ਜੀ। ਅੱਛਾ, ਤੁਸੀਂ ਇਹਦਾ ਤਾਂ ਦੱਸਤਾ ਕਿ ਪੇਟ ਦੇ ਅੱਸੀ ਫੀਸਦ ਤੇ ਸੋਜੇ ਵਾਸਤੇ ਜਿਹੜਾ ਇਹ ਪੱਤਾ ਹੈਗਾ ਇਹ ਸੋਜੇ ਨੂੰ ਚੂਸ ਲੇਗਾ, ਤੇ ਫਿਰ ਬਹੁਤ ਸਾਰੇ ਚੀਜ਼ਾਂ ਹੁੰਦੀਆਂ ਨੇ ਜਿਹੜੇ ਪੱਤੇ ਨਹੀਂ ਖਾ ਸਕਦੇ, ਕੋਈ ਅਸੀਂ ਕਹਿ ਦਈਏ ਜ਼ਿਆਦਾ ਟੋਟਕੇ ਨੁਸਖੇ ਨਹੀਂ ਅਪਣਾ ਸਕਦੇ, ਫਿਰ ਉਹਨਾਂ ਵਾਸਤੇ ਤੁਸੀਂ ਕੋਈ ਹੱਲ ਰੱਖਿਆ?
ਬਿਲਕੁਲ। ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ, ਪਹਿਲਾਂ ਤਾਂ ਇਹਦਾ ਪਾਊਡਰ ਬਣਾ ਕੇ ਸਵੇਰੇ ਤੁਸੀਂ ਇਹਦੀ ਚਾਹ ਪੀਣੀ ਸ਼ੁਰੂ ਕਰੋ, ਸਾਰਿਆਂ ਨਾਲੋਂ ਵਧੀਆ।
ਠੀਕ ਹੈ। ਠੀਕ ਹੈ।
ਅਗਰ ਤੁਹਾਡੇ S G O T P T ਵਧੇ ਹੋਏ ਨੇ, fatty liver grade one, grade two, grade three ਆਉਂਦਾ, ਤਾਂ ਮੈਂ ਤੁਹਾਨੂੰ ਰਿਪੋਰਟਸ ਦੇ ਨਾਲ ਦਿਖਾ ਸਕਦਾ।
ਹੂੰ
ਲੋਕਾਂ ਨੇ ਮਹਾਰਾਜਾ ਸ਼ਾਹੀ ਸ਼ਰਬਤ ਦਾ ਸੇਵਨ ਕੀਤਾ।
ਅੱਛਾ।
ਤੁਸੀਂ ਦੇਖੋ ਮਹਾਰਾਜਾ ਸ਼ਾਹੀ ਸ਼ਰਬਤ ਦਾ ਜਿਨ੍ਹਾਂ ਲੋਕਾਂ ਨੇ ਸੇਵਨ ਕੀਤਾ ਤੇ ਲੋਕ ਫੈਟੀ ਲੀਵਰ ਵਰਗੀ ਪ੍ਰੋਬਲਮ ਤੋਂ ਰਿਕਵਰ ਹੋ ਗਏ।
ਹੂੰ ਓਕੇ।
ਐਂਡ
ਕਿੰਨੇ ਟਾਈਮ 'ਚ ਫੈਟੀ ਲੀਵਰ ਜਿਹੜਾ ਸੈੱਟ ਕਰ ਦਿੰਦਾ ਤੁਹਾਡਾ ਇਹ ਮਹਾਰਾਜਾ ਸ਼ਾਹੀ ਸ਼ਰਬਤ?
ਅਸੀਂ ਅਸੀਂ ਆਪਦੇ ਵੱਲੋਂ ਪੰਤਾਲੀ ਦਿਨ ਕਹਿੰਦੇ ਹੁੰਦੇ ਸੀ, ਪੰਤਾਲੀ ਦਿਨ ਤੁਸੀਂ ਪੀ ਕੇ ਦੇਖੋ ਤੇ ਆਯੁਰਵੈਦਿਕ ਚੀਜ਼ ਤੁਹਾਨੂੰ ਜੜੀ ਬੂਟੀ ਜਿਹੜੀ ਇਹਦੇ ਵਿੱਚ ਪਈ ਆ ਉਹਨੇ ਤੁਹਾਨੂੰ ਮੂਵਮੈਂਟ ਕਰਕੇ ਦਿਖਾ ਦੇਣੀ ਆ।
ਜੀ। ਓਕੇ।
ਪੰਤ ਅੱਜ ਤੁਸੀਂ
ਅੱਛਾ, ਜਦੋਂ ਤੁਹਾਡਾ ਇਹ ਨੁਸਖਾ ਫਾਰਮੂਲਾ ਬੰਦਾ ਪੀਣਾ ਸ਼ੁਰੂ ਕਰਦਾ, ਉਹਨੂੰ ਕਿਵੇਂ ਪਤਾ ਲੱਗਦਾ ਕਿ ਮੈਂ ਠੀਕ ਹੋ ਹੁੰਦਾ ਜਾ ਰਿਹਾ ਹਾਂ, ਠੀਕ ਹੋ ਰਿਹਾ?
ਸਭ ਤੋਂ ਪਹਿਲੀ ਨਿਸ਼ਾਨੀ ਇਹੀ ਆ, ਇਹਨੂੰ ਪੀਣ ਤੋਂ ਬਾਅਦ ਆਪਦੇ ਆਪ ਦੇ ਅੰਦਰ ਇੱਕ ਵਿਸ਼ਵਾਸ ਆਊਗਾ ਵੀ ਮੈਂ ਠੀਕ ਹੋ ਚੱਲਿਆ।
ਮੈਨੂੰ ਲੱਗਿਆ ਕਿ ਇਹ ਕਹਿਣ ਲੱਗੇ ਕਿ ਇਹਨੂੰ ਪੀਣ ਤੋਂ ਬਾਅਦ ਡਕਾਰ ਆਊਗਾ।
ਨਾ, ਪਹਿਲਾਂ ਵਿਸ਼ਵਾਸ ਆਊਗਾ।
ਅੱਛਾ।
ਮੇਰੇ ਕੋਲੇ ਜੀ ਇਹੋ ਜਿਹੇ ਮੈਨੂੰ ਥੋੜ੍ਹੇ ਦਿਨ ਪਹਿਲਾਂ amritsar ਬੰਦੇ ਮਿਲੇ।
ਹੂੰ
ਜਦੋਂ amritsar ਮੈਨੂੰ ਮਿਲੇ, ਉਹਨਾਂ ਨੇ ਮੈਨੂੰ ਇੱਕ ਗੱਲ ਸੁਣਾਈ, ਕਹਿੰਦੇ ਵੀਰ ਜੀ ਮੈਂ ਪੰਜ ਸਾਲ ਤੋਂ ਸਕਿਨ ਦੀ ਦਵਾਈ ਖਾਂਦਾ ਸੀ।
ਹੂੰ
ਮੈਂ ਕਿਹਾ ਠੀਕ ਹੈ ਜੀ। ਮੈਂ ਕਿਹਾ ਠੀਕ ਆ ਬਾਈ ਜੀ, ਗੱਲ ਦੱਸ ਦਿੰਦੇ ਆਪਾਂ ਸੁਣ ਲੈਂਦੇ ਹਾਂ।
ਇਹਦਾ ਗਲਾਸ ਭਰ ਕੇ ਪੀਣਾ ਜੀ?
ਉਹ ਨਹੀਂ ਨਹੀਂ ਜੀ, ਇਹਦਾ ਤਾਂ ਤੁਸੀਂ ਸਿਰਫ ਪੰਦਰਾਂ ਐਮ ਐਲ ਸਵੇਰੇ, ਪੰਦਰਾਂ ਐਮ ਐਲ ਸ਼ਾਮ ਨੂੰ ਪੀਓ, ਬਹੁਤ ਆ।
ਹਾਂਜੀ। ਅੱਛਾ।
ਬਸ ਇਹ ਤਾਂ ਗਲਾਸ ਭਰ ਕੇ ਮੈਂ ਤਾਂ ਤਾਂ ਪਾਤਾ, ਮੈਂ ਕਿਹਾ ਵੀ ਚਲੋ ਦੇਖਣ ਨੂੰ ਦਿਖ ਜਾਂਦਾ ਕੀ ਚੀਜ਼ ਆ।
ਓਕੇ।
ਉਹਨਾਂ ਨੇ ਐਮਾਜ਼ੋਨ ਤੋਂ ਹੀ ਸ਼ਰਬਤ ਔਡਰ ਕੀਤਾ, ਆਪੇ ਮੰਗਾਇਆ, ਆਪੇ ਪੀਤਾ, ਮੈਨੂੰ ਪਤਾ ਨਹੀਂ।
ਹੂੰ
ਐਮਾਜ਼ੋਨ ਤੋਂ ਡਿਲੀਵਰੀ ਹੋਈ ਹੈ, ਸਾਰਾ ਕੁਛ ਹੋ ਗਿਆ, ਠੀਕ ਹੋ ਗਿਆ ਜੀ। ਉਹ ਮੈਨੂੰ ਕਹਿੰਦੇ ਵੀਰ ਜੀ ਮੈਂ ਸਿਰਫ ਇੱਕ ਡੋਜ਼ ਲਈ ਆ, ਪੰਜ ਸਾਲ ਤੋਂ ਮੈਂ ਕਾਹਦੀ ਦਵਾਈ ਖਾਂਦਾ ਸੀ, ਸਕਿਨ ਐਲਰਜੀ ਦੀ। ਕਹਿੰਦੇ ਮੈਂ ਇੱਕ ਡੋਜ਼ ਲਈ ਆ ਤੇ ਮੈਨੂੰ ਐਲਰਜੀ ਦੀ ਦਵਾਈ ਦੀ ਲੋੜ ਨਹੀਂ ਪਈ, ਸਿਰਫ ਇੱਕ ਡੋਜ਼ ਨਾਲ।
ਹੂੰ ਇੱਕ ਡੋਜ਼ ਨਾਲ ਹੀ? ਕਿਆ ਬਾਤ।
ਤੇ ਮੇਰਾ ਜਵਾਬ ਅੱਗੇ ਪਤਾ ਕੀ ਸੀ?
ਹੂੰ
ਮੈਂ ਕਿਹਾ ਭਾਜੀ ਕਾਹਨੂੰ ਝੂਠ ਬੋਲੀ ਜਾਂਦੇ ਹੋ?
ਹੂੰ
ਉਹ ਕਹਿੰਦੇ ਸਰ ਪਹਿਲਾ ਬੰਦਾ ਦੇਖਿਆ ਵੀ ਜਿਹਨੇ ਚੀਜ਼ ਬਣਾਈ ਆ ਉਹੀ ਯਕੀਨ ਨਹੀਂ ਕਰਨ ਨੂੰ ਰਾਜੀ। ਮੈਂ ਕਿਹਾ ਮੈਂ ਯਕੀਨ ਕਰ ਹੀ ਨਹੀਂ ਸਕਦਾ, ਅਸੀਂ ਬਣਾਇਆ ਇਕੱਲਾ ਲੀਵਰ ਵਾਸਤੇ, ਤੁਸੀਂ ਕਹੀਏ ਨੂੰ ਚਮੜੀ ਦਾ ਰੋਗ ਠੀਕ ਹੋ ਗਿਆ।
ਹੂੰ ਹੂੰ
ਉਹ। ਔਰ ਅੱਛਾ, ਚਮੜੀ ਦਾ ਰੋਗ ਤਾਂ ਠੀਕ ਹੋ ਗਿਆ, ਪਹਿਲੀ ਡੋਜ਼ ਨਾਲ ਹੀ ਠੀਕ ਹੋ ਗਿਆ, ਇਹ ਤਾਂ ਬਿਲਕੁਲ ਹੈਰਾਨੀ ਵਾਲੀ ਗੱਲ ਆ। ਉਹ ਕਹਿੰਦੇ ਨਹੀਂ ਜੀ, ਸਾਡੇ ਤਾਂ ਫਰਕ ਪੈ ਗਿਆ। ਕਹਿੰਦੇ ਮੈਂ ਪੰਜ ਦਿਨ ਪੀਤਾ, ਪੰਜ ਸਾਲਾਂ ਤੋਂ ਰੋਜ਼ ਐਲਰਜੀ ਦੀ ਦਵਾਈ ਚੱਲ ਰਹੀ ਆ, ਪੰਜ ਦਿਨਾਂ ਤੋਂ ਇੱਕ ਐਲਰਜੀ ਦੀ ਦਵਾਈ ਜੀਭ ਤੇ ਨਹੀਂ ਗਈ ਔਰ ਕੋਈ ਦਿੱਕਤ ਨਹੀਂ ਆਈ।
ਕੀ ਬਾਤ, ਕੀ
ਫਿਰ ਮੈਂ ਉਹਨਾਂ ਨੂੰ ਇੱਕ ਬੇਨਤੀ ਕੀਤੀ, ਮੈਂ ਕਿਹਾ ਵੀਰ ਜੀ ਤੁਹਾਡੇ ਕੋਲ ਪੁਰਾਣੀਆਂ ਰਿਪੋਰਟਾਂ ਹੈਗੀਆਂ ਨੇ? ਕਹਿੰਦੇ ਹੈਗੀਆਂ ਨੇ। ਮੈਂ ਕਿਹਾ ਤੁਸੀਂ ਨਵੀਂ ਵੀ ਕਰਾ ਕੇ ਦੇਖੋ ਵੀ ਜੇਕਰ ਆਪਣੀ ਰਿਪੋਰਟ ਦੇ ਵਿੱਚ ਵੀ ਤਬਦੀਲੀ ਆ ਗਈ, ਕਾਗਜ਼ ਕੀ ਬੋਲਦੇ ਨੇ, ਆਪਾਂ ਸਬੂਤ ਲੈ ਕੇ ਚੱਲੀਏ।
ਕਾਗਜ਼ ਕੀ ਬੋਲਦੇ ਨੇ, ਠੀਕ ਹੈ।
ਫੀਲ ਕੀ ਕਰਦੇ ਹੋ ਗੱਲ ਮੈਟਰ ਦੂਸਰੀ ਆ, ਆਪਾਂ ਸਬੂਤ ਵੀ ਨਾਲ ਲੈ ਕੇ ਚੱਲੀਏ। ਮੈਂ ਇਹ ਗੱਲ ਕਹਿਣਾ ਹੁੰਦਾ, ਜਿਨ੍ਹਾਂ ਲੋਕਾਂ ਦੇ S G O T P T ਤੁਸੀਂ ਦੇਖੋ ਇੱਕ ਸੌ ਉੱਨੀ, ਇੱਕ ਸੌ ਵੀਹ ਇਸ ਮਾਤਰਾ ਤੇ ਗਏ, ਉਹ ਬੰਦੇ ਮੇਰੇ ਮੂਹਰੇ ਬੈਠੇ, ਮੈਂ ਉਹਨਾਂ ਨੂੰ ਸ਼ਕਲ ਦੇਖ ਕੇ ਕਹਿੰਦਾ ਹੁੰਦਾ, ਬਾਈ ਜੀ ਤੁਸੀਂ ਤੁਰ ਕੇ ਕਿਵੇਂ ਆਏ, ਤੁਸੀਂ ਆ ਕਿਵੇਂ ਕਿ ਮੈਨੂੰ ਤਾਂ ਇਹ ਨਹੀਂ ਯਕੀਨ ਹੁੰਦਾ ਵੀ ਤੁਹਾਡਾ ਤਾਂ ਕੋਈ ਰਿਸ਼ਤੇਦਾਰ ਹੋਣਾ ਚਾਹੀਦਾ ਸੀ ਵੀ ਸਾਡਾ ਤੇ ਬੰਦਾ ਹੀ ਹਸਪਤਾਲ ਬੈਠੇ ਨੇ ਕੋਈ ਦੋ ਚੀਜ਼, ਪਰ ਤੁਸੀਂ ਤੁਰ ਕੇ ਆਏ ਹੋ।
ਜੀ ਜੀ,
ਫਿਰ ਉਹਨਾਂ ਨੂੰ ਜਦੋਂ ਸ਼ਰਬਤ ਸ਼ੁਰੂ ਕਰਾਇਆ, ਵਿਦਇਨ ਫੋਰਟੀ ਫਾਈਵ ਡੇਜ਼ ਅਸੀਂ ਉਹਦੇ ਵਿੱਚ ਰਿਸਪੌਂਸ ਦੇਖਿਆ।
ਕੀ ਬਾਤ,
ਸੋ ਪੰਤਾਲੀ ਦਿਨ ਤਾਂ ਅਸੀਂ ਆਪ ਕਹਿੰਦੇ ਹਾਂ ਵੀ ਤੁਸੀਂ ਪੰਤਾਲੀ ਦਿਨ ਤਾਂ ਉਹਦਾ ਘੱਟੋ ਘੱਟ ਸੇਵਨ ਕਰੋ।
ਓਕੇ।
ਤੇ ਪੰਤਾਲੀ ਦਿਨ ਦੇ ਵਿੱਚ ਵਿੱਚ ਅੱਛਾ ਇੱਕ ਹੋਰ ਸਭ ਤੋਂ ਵੱਡੀ ਕਮੀ ਕੀ ਹੁੰਦੀ ਆ, ਆਪਾਂ ਦਵਾਈ ਲੈ ਲਈ, ਦਵਾਈ ਲੈ ਕੇ ਦੋ ਚਾਰ ਦਿਨ ਲਈ ਆਪਣੀ ਤਕਲੀਫ ਦੂਰ ਹੋ ਗਈ, ਉਸ ਤੋਂ ਬਾਅਦ ਢੱਕਣ ਲਾ ਕੇ ਖੂੰਜੇ ਰੱਖਤੀ, ਉਹ ਤੋਂ ਬਾਅਦ ਇਹ ਉੱਤੇ ਮਿੱਟੀ ਘੱਟਾ, ਜੋ ਆਪਣੇ ਘਰ 'ਚ ਜਿੰਨੀ ਕੁ ਡਸਟਿੰਗ ਹੁੰਦੀ ਆ ਉਨੀ ਕੁ ਡਸਟਿੰਗ ਇਹਦੀ ਹੋਊਗੀ, ਨਹੀਂ ਤਾਂ ਉਹ ਤੋਂ ਬਾਅਦ ਇਹ 'ਤੇ ਵੀ ਮਿੱਟੀ ਘੱਟਾ ਹੀ ਪਿਆ।
ਹੂੰ
ਮੈਂ ਬੇਨਤੀ ਕਰੂੰਗਾ ਤੁਸੀਂ ਜੇਕਰ ਪੈਸੇ ਲਾ ਰਹੇ ਹੋ ਤਾਂ ਇਹਦਾ ਸੇਵਨ ਪੂਰਾ ਕਰੋ।
ਠੀਕ ਹੈ
ਇੱਦਾਂ ਨਾ ਕਰੋ ਵੀ ਦੋ ਚਾਰ ਦਿਨ ਪੀ ਆਪਣਾ ਪੇਟ ਸਾਫ਼ ਹੋ ਗਿਆ, ਆਪਾਂ ਨੂੰ ਲੱਗਿਆ ਬਿਲਕੁਲ ਠੀਕ ਆ ਵੀ ਹੁਣ ਇਹ ਚੀਜ਼ ਹੈਗੀ ਜਦੋਂ ਲੋੜ ਪਊ ਉਦੋਂ ਵਰਤ ਲਾਂਗੇ, ਇਸ ਤਰ੍ਹਾਂ ਨਾ ਕਰੋ। ਪੂਰਾ ਇੱਕ ਵਾਰੀ ਤੁਸੀਂ ਪੰਦਰਾਂ ਦਿਨ ਤਾਂ ਇਹਦਾ ਸੇਵਨ ਘੱਟੋ ਘੱਟ ਕਰੋ। ਪੰਤਾਲੀ ਦਿਨ ਜੇਕਰ ਤੁਹਾਨੂੰ ਕੋਈ ਪ੍ਰੋਬਲਮ ਹੈਗੀ ਤੁਸੀਂ ਪੂਰਾ ਸੇਵਨ ਕਰੋ, ਉਸ ਤੋਂ ਬਾਅਦ ਤੁਹਾਡੇ ਅੱਗੇ ਰਿਪੋਰਟਸ ਦੇ ਵਿੱਚ ਫਰਕ ਦਿਖੇਗਾ। ਉਸ ਤੋਂ ਬਾਅਦ ਆਪਾਂ ਰਿਪੋਰਟਸ ਦੇ ਅਨੁਸਾਰ ਡਿਸਾਈਡ ਕਰ ਸਕਦੇ ਵੀ ਅੱਗੇ ਆਪਾਂ ਕਿੰਨਾ ਟਾਈਮ ਪੀਣਾ ਵਾ।
ਜੀ। ਅੱਛਾ, ਤੇ ਫਿਰ ਜਿਹੜੇ ਇਹ ਤੇਜ਼ ਪੱਤਿਆ ਹੈਗਾ ਜੀ ਯੋਧਾ ਜੀ, ਇਹਨੂੰ ਕੰਜ਼ਿਊਮ ਕਰਨ ਦਾ, ਇਹ ਤੋਂ ਫਾਇਦਾ ਲੈਣ ਦਾ ਸਭ ਤੋਂ ਬੈਸਟ ਤਰੀਕਾ ਕੀ ਹੈਗਾ?
ਜੇ ਪੱਤਾ ਕਦੇ ਵੀ ਸਿੱਧਾ ਨਹੀਂ ਖਾਣਾ, ਵੀ ਤੁਸੀਂ ਕਹੋ ਵੀ ਤੇਜ ਪੱਤੇ ਦੇ ਫਾਇਦੇ ਬਹੁਤ ਨੇ ਤੇ ਆਪਾਂ ਇਦਾਂ ਹੀ ਪੱਤਾ ਖਾ ਲਈਏ,
ਉਹਦਾ ਕਾਰਨ ਜੀ?
ਇਹਦਾ ਕਾਰਨ ਇੰਨਾ ਕੁ ਗੂੜਾ ਵਾ ਵੀ ਜੇਕਰ ਇਹ ਸਿੱਧਾ ਖਾਧਾ ਜਾਵੇ ਤਾਂ ਇਨਸਾਨ ਦੀ ਡੈਥ ਵੀ ਕਰਾ ਸਕਦਾ ਵਾ, ਬਰੀਥਿੰਗ ਦੇ ਵਿੱਚ ਪ੍ਰੋਬਲਮ ਵੀ ਕਰ ਕ੍ਰੀਏਟ ਕਰ ਸਕਦਾ ਵਾ, ਹਾਰਟ ਦੇ ਜਿਹੜੀ ਬਾਡੀ ਦੀ ਸਪਲਾਈ ਆ ਉਹਨੂੰ ਵੀ ਬਲੋਕੇਜ ਕ੍ਰੀਏਟ ਕਰ ਸਕਦਾ ਵਾ। ਸੋ ਇਸ ਲਈ ਜਦੋਂ ਵੀ ਇਹਨੂੰ ਖਾਓ, ਜਾਂ ਤਾਂ ਇਹਨੂੰ ਪਾਊਡਰ ਬਣਾ ਲਓ ਜਾਂ ਫਿਰ ਇਹਨੂੰ ਜਿਵੇਂ ਆਪਾਂ ਕਿਸੇ ਖਾਣੇ ਦੇ ਵਿੱਚ ਯੂਜ਼ ਕਰਨਾ ਉਸ ਤਰ੍ਹਾਂ ਇਹਦਾ ਜਿਹੜੀ ਅਸੈਂਸ ਆ ਉਹਨੂੰ ਉਹਦੇ 'ਚ ਕੱਢ ਕੇ ਫਿਰ ਇਸਤੇਮਾਲ ਹੋਵੇ। ਡਾਇਰੈਕਟ ਸਿੱਧਾ ਪੱਤਾ ਕਦੇ ਵੀ ਨਹੀਂ ਜ਼ਿੰਦਗੀ 'ਚ ਖਾਣਾ। ਸਭ ਤੋਂ ਉੱਤਮ ਤਰੀਕਾ ਇੱਕੋ ਹੀ ਆ ਜੀ, ਤੁਸੀਂ ਤੇਜ ਪੱਤਾ ਜਾਂ ਇਹ ਵੀਡੀਓ ਆਪਦੀ ਜਿਹੜੀ ਤੁਹਾਡੇ ਵਾਈਫ ਨੇ, ਤੁਹਾਡੀ ਮਦਰ ਨੇ, ਤੁਹਾਡੀ ਦਾਦੀ ਨੇ, ਉਹਨਾਂ ਨੂੰ ਸ਼ੇਅਰ ਕਰ ਦਿਓ।
ਠੀਕ ਹੈ,
ਜਦੋਂ ਇਹ ਵੀਡੀਓ ਉਹਨਾਂ ਨੇ ਪਹੁੰਚ ਗਈ, ਉਹਨਾਂ ਨੂੰ ਪਤਾ ਵੀ ਇਹਦੇ ਫਾਇਦੇ ਕੀ ਨੇ, ਮੇਰੇ ਤੋਂ ਸੌ ਗੁਣਾ ਵੱਧ ਪਤਾ ਹੋਣਗੇ। ਸਾਰੇ vaid ਕਿਚਨਾਂ 'ਚ ਹੀ ਪੈਦਾ ਹੋਏ ਨੇ, ਹੋਰ ਕਿੱਥੋਂ ਪੈਦਾ ਹੋਏ ਨੇ?
ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਰਸੋਈ ਘਰਾਂ 'ਚ ਹੀ vaid ਨਿਕਲਦੇ ਆ। vaid ਕੋਈ ਇਹ ਨਹੀਂ ਹੈਗਾ ਵੀ ਲੋਹ ਭਸਮ ਇਕੱਲੇ vaid ਕੋਲੇ ਆ, ਨਾ, ਜਿਹੜੀ ਆਪਾਂ ਲੱਸੀ ਪੀਂਦੇ ਹਾਂ ਉਹ ਵੀ ਇੱਕ vaid ਦੇ ਅੰਦਰ ਥੱਲੇ ਆਉਂਦੀ ਆ।
ਵੀ ਉਹ vaid ਨੂੰ ਪਤਾ ਵੀ ਲੱਸੀ ਦੇ ਕੀ ਗੁਣ ਨੇ, ਜਿਹੜੀ ਲਸਣ ਦੀ ਫਾੜੀ ਆ ਉਹਦੇ ਕੀ ਗੁਣ ਨੇ, ਇਲਾਇਚੀ ਦੇ ਕੀ ਗੁਣ ਨੇ, ਚੁਕੰਦਰ ਦੀ ਕੀ ਗੁਣ ਨੇ, ਗਾਜਰ ਦੇ ਕੀ ਗੁਣ ਨੇ।
ਠੀਕ ਹੈ। ਹੂੰ
ਇਕੱਲੀਆਂ ਦਵਾਈਆਂ ਦੇਣਾ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰੀ ਗੱਲਬਾਤ ਲਈ।
ਬਿਲਕੁਲ।
ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਇਸ ਵੇਲੇ ਅਸੀਂ ਦਿਖਾਈਆਂ ਨੇ, ਤੇਜ਼ ਪੱਤਾ ਹੈਗਾ, ਕਦੇ ਵੀ ਡਾਇਰੈਕਟ ਜਿਹੜਾ ਯੋਧਾ ਸਿੰਘ ਨੇ ਕਿਹਾ ਕਿ ਕਦੇ ਵੀ ਡਾਇਰੈਕਟ ਇਹ ਤੇਜ਼ ਪੱਤਾ ਅਸੀਂ ਨਹੀਂ ਇਨਟੇਕ ਕਰਨਾ, ਇਹ ਗਲ 'ਚ ਵੀ ਫਸ ਸਕਦਾ ਹੈ, ਇਹ ਤੁਹਾਡੀਆਂ ਨਾੜਾਂ 'ਚ ਫਸ ਸਕਦਾ ਹੈ, ਆਂਤੜੀਆਂ 'ਚ ਫਸ ਕੇ ਬਲੀਡਿੰਗ ਵੀ ਲਿਆ ਸਕਦੇ, ਇੱਥੋਂ ਤੱਕ ਕਿ ਬਹੁਤ ਸਾਰੇ ਕਾਰਨਾਂ ਕਰਕੇ ਜਿਹੜਾ ਤੁਹਾਡੀ ਮੌਤ ਵੀ ਜਿਹੜੀ ਉਹ ਹੋ ਸਕਦੀ ਹੈ। ਔਰ ਨਾਲ ਹੀ ਇਹਨੂੰ ਉਬਾਲ ਵੀ ਸਕਦੇ ਹਾਂ ਅਸੀਂ, ਉਬਾਲ ਕੇ ਵੀ ਇਹਦਾ ਜਿਹੜਾ ਰਸ ਹੈਗਾ ਉਬਲਣ ਤੋਂ ਬਾਅਦ ਜਿਹੜਾ ਇਹਦਾ ਉਹ ਪਾਣੀ ਬਚੇਗਾ ਉਸ ਦਾ ਵੀ ਅਸੀਂ ਇਸਤੇਮਾਲ ਸਵੇਰੇ ਸਵੇਰੇ ਕਰ ਸਕਦੇ। ਕੀ ਕਹਿ ਰਹੇ ਹੋ? ਇਹ ਕੀ ਕੀ ਲਿਖ ਰਹੇ ਹੋ?
ਮੈਂ ਤੁਹਾਨੂੰ ਇਹ ਦਿਖਾਉਣ ਲੱਗਿਆ ਵੀ ਇਹਨੂੰ ਸਾਬਤ ਕਿਉਂ ਨਹੀਂ ਖਾਣਾ, ਕਿਉਂਕਿ ਇਹਦੀ ਸ਼ਕਤੀ ਲੈਦਰ ਬਰਾਬਰ ਆ।
ਦੇਖੋ ਇਹਦੇ ਉੱਪਰ ਬੜੇ ਆਸਾਨੀ ਨਾਲ ਲਿਖਿਆ ਵੀ ਜਾ ਸਕਦਾ, ਇੰਨਾ ਹਾਰਡ ਹੈ ਜੀ ਇਹ।
ਆਹ ਦੇਖੋ ਕਿ ਮੈਂ ਕਹਿੰਦਾ ਜ਼ੋਰ ਨਹੀਂ ਲੱਗਦਾ ਜੀ।
ਹੂੰ ਕੀ ਬਾਤ
ਲਓ ਜੀ, ਆਪਾਂ ਸਮਾਈਲੀ ਵੀ ਬਣਾਤੀ। ਆਹ ਵੇਖੋ।
ਕੀ ਬਾਤ ਹੈ। ਤੁਸੀਂ ਦੇਖੋ ਇਹਦੇ 'ਚ ਤਾਕਤ ਕਿੰਨੀ ਹੋਏਗੀ, ਜਿਸ ਪੱਤੇ ਦੇ ਜਿਸ ਪੱਤੇ ਦੇ ਉੱਤੇ ਬੜੇ ਆਰਾਮ ਨਾਲ ਲਿਖਿਆ ਜਾ ਸਕਦਾ ਹੈ, ਤਾਂ ਉਸ ਪੱਤੇ 'ਚ ਤਾਕਤ ਕਿੰਨੀ ਹੋਏਗੀ ਔਰ ਇਹਦਾ ਇਨਟੇਕ ਸਿੱਧੇ ਤੌਰ ਤੇ ਕਿੰਨਾ ਖਤਰਨਾਕ ਸਾਬਿਤ ਹੈ ਜਿਹੜਾ ਉਹ ਹੋ ਸਕਦਾ। ਫਿਲਹਾਲ ਜਦੋਂ ਜੀ ਤੁਸੀਂ ਸਾਨੂੰ ਜਾਣਕਾਰੀ ਸਾਂਝੀ ਕੀਤੀ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਮੈਂ ਦਿਲੋਂ ਬਹੁਤ ਸ਼ੁਕਰੀਆ ਅਦਾ ਕਰਦਾ ਜੀ। ਪਰਮਾਤਮਾ ਮਿਹਰ ਕਰੇ ਔਰ ਲੋਕ ਵੈਸੇ ਹੀ ਇੰਨੇ ਤੰਦਰੁਸਤ ਹੋ ਜਾਣ ਨਹੀਂ ਤੇ ਸਾਨੂੰ ਕੋਈ ਬੰਦਾ ਪੁੱਛੇ ਵੀ ਨਾ, ਉਸ ਦਿਨ ਸਾਡੀ ਕਾਮਯਾਬੀ ਆ।
ਕਿਆ ਜੀ, ਬਹੁਤ ਬਹੁਤ ਸ਼ੁਕਰੀਆ।
ਬਿਲਕੁਲ।
ਸੋ ਇਹ ਸਨ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਤੇਜ਼ ਪੱਤੇ ਦਾ ਇਸਤੇਮਾਲ ਕਰਕੇ ਆਪਣੀ ਲਾਈਫ ਨੂੰ ਚੇਂਜ ਕਰ ਸਕਦੇ ਹਾਂ ਔਰ ਬਿਮਾਰੀਆਂ ਨੂੰ, ਬਹੁਤ ਸਾਰੀਆਂ ਬਿਮਾਰੀਆਂ, ਪੇਟ ਦੀਆਂ ਅੱਸੀ ਫੀਸਦ ਬਿਮਾਰੀਆਂ ਨੂੰ ਇਹਦਾ ਚੂਰਨ ਕਰਕੇ ਸਵੇਰੇ ਸਵੇਰੇ ਖਾਣ ਨਾਲ ਔਰ ਇਹਨੂੰ ਪਾਣੀ 'ਚ ਉਬਾਲ ਕੇ ਅਸੀਂ ਕਹਿ ਲਈਏ ਪੱਤੇ ਨੂੰ ਛਾਣ ਕੇ ਪਾਣੀ ਪੀ ਕੇ ਅਸੀਂ ਇਹਨੂੰ ਆਪਣੇ ਪੇਟ ਨੂੰ ਸਾਫ਼ ਰੱਖ ਸਕਦੇ ਹਾਂ ਜੀ।
ਇੱਕ ਮੈਂ ਬੇਨਤੀ ਕਰੂੰਗਾ, ਬਹੁਤ ਵੱਡਾ ਇੱਕ ਤੁਸੀਂ ਧਿਆਨ ਜ਼ਰੂਰ ਰੱਖਣਾ ਵਾ, ਜਦੋਂ ਵੀ ਕਿਸੇ ਤੋਂ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਖਰੀਦੋ ਤਾਂ ਸਿਰਫ ਦਿੱਤੀ ਗਈ ਜਾਣਕਾਰੀ ਤੋਂ ਹੀ ਖਰੀਦਿਓ।
ਹੂੰ ਹੂੰ ਓਕੇ।
ਕਿਉਂਕਿ ਇੱਕ ਮੈਂ ਬਹੁਤ ਬੇਨਤੀ ਕਰੂੰਗਾ, ਬਹੁਤ ਵਾਰੀ ਕੀ ਹੁੰਦਾ ਆਪਾਂ ਚੀਜ਼ ਲੈਂਦੇ ਫਾਇਦੇ ਵਾਸਤੇ ਆ, ਪਰ ਜਿਹੜੇ ਸਮਾਜ 'ਚ ਆਪਾਂ ਰਹਿੰਦੇ ਉਹਦੇ ਵਿੱਚ ਕੁਛ ਲੋਕ ਹੁੰਦੇ, ਸ਼ਰਾਰਤੀ ਲੋਕ ਹੁੰਦੇ ਆ, ਉਹ ਉਹਦੇ ਸੇਮ ਟੂ ਸੇਮ ਚੀਜ਼ ਬਣਾ ਕੇ ਗਲਤ ਵੀ ਵੇਚ ਦਿੰਦੇ ਆ।
ਹੂੰ ਓਕੇ
ਤਾਂ ਹਰ ਇਹਦੇ ਬੋਟਲ ਦੇ ਪਿੱਛੇ ਅਸੀਂ ਇੱਕ ਸਕੈਨਰ ਵੀ ਲਾਇਆ ਹੋਇਆ, ਉੱਪਰ ਕੰਪਨੀ ਦਾ ਨਾਮ ਵੀ ਆਉਂਦਾ ਅਤੇ ਥੱਲੇ ਦਿੱਤਾ ਗਿਆ ਨੰਬਰ ਜਿਹੜਾ ਸਕਰੀਨ 'ਤੇ ਇਸ ਟਾਈਮ ਦਿੱਤਾ ਗਿਆ ਉਹੀ ਬੋਟਲ ਦੇ ਉੱਤੇ ਵੀ ਦਿੱਤਾ ਗਿਆ।
ਓਕੇ ਠੀਕ ਹੈ।
ਅਗਰ ਉਹ ਮੈਚ ਹੁੰਦਾ ਤਾਂ ਉਹ ਸਹੀ ਹੈ। ਅਗਰ ਉਹ ਚੀਜ਼ਾਂ ਮੈਚ ਨਹੀਂ ਹੁੰਦੀਆਂ ਤਾਂ ਮੈਂ ਪਲੀਜ਼ ਹੱਥ ਜੋੜ ਕੇ ਬੇਨਤੀ ਕਰੂੰਗਾ, ਐਵੇਂ ਫਰਾਡ 'ਚ ਨਾ ਫਸ ਜਾਓ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਬਿਲਕੁਲ।
ਸੋ ਇਹ ਸਨ ਯੋਧਾ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਤੇਜ਼ ਪੱਤੇ ਦਾ ਇਸਤੇਮਾਲ ਕਰਕੇ ਆਪਣੀ ਲਾਈਫ ਨੂੰ ਚੇਂਜ ਕਰ ਸਕਦੇ ਹਾਂ, ਬਿਮਾਰੀਆਂ ਤੇ ਬੰਨ ਪਾ ਸਕਦੇ ਹਾਂ ਔਰ ਬਹੁਤ ਸਾਰੀਆਂ ਪੇਟ ਦੀਆਂ ਦਿੱਕਤਾਂ, ਪਰੇਸ਼ਾਨੀਆਂ ਜਿਹੜਾ ਇਹਦੇ ਚੂਰਨ ਦੇ ਨਾਲ ਔਰ ਇਹਨੂੰ ਪਾਣੀ ਦੇ ਵਿੱਚ ਉਬਾਲ ਕੇ, ਛਾਣ ਕੇ ਪੀਣ ਤੋਂ ਬਾਅਦ ਸਵੇਰੇ ਸਵੇਰੇ ਅਸੀਂ ਦੂਰ ਕਰ ਸਕਦੇ ਹਾਂ। ਫਿਲਹਾਲ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਸਾਨੂੰ ਜ਼ਰੂਰ ਦਿਓ। ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।